ਕ੍ਰਿਸ਼ਨ ਦੇ ਜੀਵਨ ਸੰਬੰਧੀ ਜ਼ਰੂਰੀ ਸਵਾਲ। ਪਹਿਲਾ ਸਵਾਲ, ਕਿਹੜਾ ਫੁੱਲ ਰਾਧਾ ਕ੍ਰਿਸ਼ਨ ਦੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ? ਆਪਸ਼ਨ ਏ ਕਮਲ ਦਾ ਫੁੱਲ, ਗੁਲਾਬ ਦਾ ਫੁੱਲ, ਜੈਸਮੀਨ ਦਾ ਫੁੱਲ, ਮੋਗਰਾ ਦਾ ਫੁੱਲ। ਕਮਲ ਦਾ ਫੁੱਲ ਰਾਧਾ ਕ੍ਰਿਸ਼ਨ ਦੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਦੂਸਰਾ ਸਵਾਲ, ਰਾਧਾ ਜੀ ਦਾ ਜਨਮ ਕਿਸ ਪਿੰਡ ਦੇ ਵਿੱਚ ਹੋਇਆ ਸੀ? ਆਪਸ਼ਨ ਏ ਗੋਕੁਲ, ਨੰਦਗਾਂਵ, ਮਥੁਰਾ, ਬਰਸਾਨਾ। ਰਾਧਾ ਜੀ ਦਾ ਜਨਮ ਬਰਸਾਨਾ ਪਿੰਡ ਵਿੱਚ ਹੋਇਆ ਸੀ। ਤੀਸਰਾ ਸਵਾਲ, ਗੋਪੀਆਂ ਦੁਆਰਾ ਸ਼੍ਰੀ ਕ੍ਰਿਸ਼ਨ ਜੀ ਨੂੰ ਕੀ ਨਾਮ ਦਿੱਤਾ ਗਿਆ ਸੀ? ਆਪਸ਼ਨ ਏ ਮੱਖਣ ਚੋਰ, ਮੁਰਲੀਧਰ, ਸਿਆਮ ਸੁੰਦਰ, ਗੋਪਾਲ। ਗੋਪੀਆਂ ਦੁਆਰਾ ਰਾਧਾ ਕ੍ਰਿਸ਼ਨ ਜੀ ਨੂੰ ਮੱਖਣ ਚੋਰ ਦਾ ਨਾਮ ਦਿੱਤਾ ਗਿਆ ਸੀ। ਚੌਥਾ ਸਵਾਲ, ਕ੍ਰਿਸ਼ਨ ਨੂੰ ਮੁਰਲੀਧਰ ਕਿਉਂ ਕਿਹਾ ਜਾਂਦਾ ਹੈ? ਆਪਸ਼ਨ ਏ ਉਹ ਮੁਗਲੀ ਨਾਂ ਦੀ ਨਦੀ ਦੇ ਕਿਨਾਰੇ ਰਹਿੰਦਾ ਸੀ, ਉਹ ਬੰਸਰੀ ਵਜਾਉਣ ਦੇ ਵਿੱਚ ਮਾਹਿਰ ਸੀ, ਉਸਨੇ ਮੁਰਲੀ ਨਾਮ ਦੇ ਦੈਂਤ ਨੂੰ ਮਾਰ ਦਿੱਤਾ ਸੀ, ਉਸ ਦੇ ਪਿੰਡ ਦਾ ਨਾਮ ਮੁਰਲੀ ਸੀ। ਕ੍ਰਿਸ਼ਨ ਜੀ ਦਾ ਮੁਰਲੀਧਰ ਨਾਂ ਇਸ ਕਰਕੇ ਪਿਆ ਕਿਉਂਕਿ ਉਹ ਬਾਂਸਰੀ ਵਜਾਉਣ ਵਿੱਚ ਮਾਹਿਰ ਸਨ। ਪੰਜਵਾਂ ਸਵਾਲ, ਰਾਧਾ ਕ੍ਰਿਸ਼ਨ ਦਾ ਪਿਆਰ ਕਿਸ ਤਰ੍ਹਾਂ ਗਾਇਆ ਜਾਂਦਾ ਹੈ? ਆਪਸ਼ਨ ਏ ਸੂਰਦਾਸ, ਤੁਲਸੀਦਾਸ, ਕਾਲੀਦਾਸ, ਚਾਣਕਜ। ਰਾਧਾ ਕ੍ਰਿਸ਼ਨ ਜੀ ਦੇ ਪਿਆਰ ਨੂੰ ਸੂਰਦਾਸ ਦੁਆਰਾ ਗਾਇਆ ਗਿਆ ਹੈ। ਸਵਾਲ, ਭਗਵਾਨ ਕ੍ਰਿਸ਼ਨ ਜੀ ਨੇ ਆਪਣਾ ਬਚਪਨ ਕਿੱਥੇ ਬਿਤਾਇਆ ਸੀ? ਆਪਸ਼ਨ ਏ ਅਯੋਧਿਆ, ਗੋਕੁਲ, ਮਥੁਰਾ, ਦੁਆਰਕਾ। ਭਗਵਾਨ ਕ੍ਰਿਸ਼ਨ ਜੀ ਨੇ ਆਪਣਾ ਬਚਪਨ ਗੋਕੁਲ ਦੇ ਵਿੱਚ ਬਿਤਾਇਆ ਸੀ। ਸੱਤਵਾਂ ਸਵਾਲ, ਕ੍ਰਿਸ਼ਨ ਨੇ ਗੋਵਰਧਨ ਨੂੰ ਪਰਬਤ ਕਿਉਂ ਚੁੱਕਿਆ ਸੀ? ਆਪਸ਼ਨ ਏ ਭਾਰੀ ਮੀਂਹ ਕਾਰਨ, ਲੋਕਾਂ ਦੀ ਰੱਖਿਆ ਲਈ, ਯੁੱਧ ਲਈ, ਬ੍ਰਿਜ ਨੂੰ ਵੱਢਣ ਦੇ ਲਈ, ਕਿਸੇ ਨੂੰ ਸਜ਼ਾ ਦੇਣ ਦੇ ਲਈ। ਕ੍ਰਿਸ਼ਨ ਜੀ ਨੇ ਗੋਵਰਧਨ ਪਰਬਤ ਭਾਰੀ ਮੀਂਹ ਦੇ ਕਾਰਨ ਲੋਕਾਂ ਦੀ ਰੱਖਿਆ ਲਈ ਚੁੱਕਿਆ ਸੀ। ਨੌਵਾਂ ਸਵਾਲ, ਰਾਧਾ ਅਤੇ ਕ੍ਰਿਸ਼ਨ ਦੀ ਪ੍ਰੇਮ ਕਹਾਣੀ ਨੂੰ ਕਿਸ ਸਥਾਨ ਤੇ ਮਹੱਤਵ ਦਿੱਤਾ ਗਿਆ ਹੈ? Option A Hastinapur, Mathura, Dwarka, Vrindavan.
ਰਾਧਾ ਕ੍ਰਿਸ਼ਨ ਦੀ ਪ੍ਰੇਮ ਕਹਾਣੀ ਨੂੰ ਬਰਿੰਦਾਵਨ ਵਿੱਚ ਮਹੱਤਵ ਦਿੱਤਾ ਗਿਆ ਹੈ। 10ਵਾਂ ਸਵਾਲ, ਰਾਧਾ ਕ੍ਰਿਸ਼ਨ ਦਾ ਪਿਆਰ ਕਿਸ ਤਰ੍ਹਾਂ ਦਾ ਸੀ? ਦੁਨਿਆਵੀ, ਆਤਮਿਕ ਪਿਆਰ, ਸਰੀਰਕ ਪਿਆਰ, ਦੋਸਤੀ। ਰਾਧਾ ਕ੍ਰਿਸ਼ਨ ਜੀ ਦਾ ਪਿਆਰ ਆਤਮਿਕ ਪਿਆਰ ਸੀ। 11ਵਾਂ ਸਵਾਲ, ਭਗਵਾਨ ਕ੍ਰਿਸ਼ਨ ਦੇ ਰੰਗ ਦੀ ਤੁਲਨਾ ਕਿਸ ਨਾਲ ਕੀਤੀ ਗਈ ਹੈ? ਆਪਸ਼ਨ ਏ ਸੂਰਜ, ਚੰਦਰਮਾ, ਬੱਦਲਾਂ ਤੋਂ, ਸਾਗਰ। ਭਗਵਾਨ ਕ੍ਰਿਸ਼ਨ ਜੀ ਦੇ ਰੰਗ ਦੀ ਤੁਲਨਾ ਬੱਦਲਾਂ ਤੋਂ ਕੀਤੀ ਗਈ ਹੈ। 12ਵਾਂ ਸਵਾਲ, ਰਾਧਾ ਕ੍ਰਿਸ਼ਨ ਨੂੰ ਸਮਰਪਿਤ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਆਪਸ਼ਨ ਏ ਮਕਰ ਸੰਕ੍ਰਾਂਤੀ, ਦੀਵਾਲੀ, ਹੋਲੀ, ਰੱਖੜੀ। ਰਾਧਾ ਕ੍ਰਿਸ਼ਨ ਜੀ ਨੂੰ ਸਮਰਪਿਤ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। 13ਵਾਂ ਸਵਾਲ, ਰਾਧਾ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ? ਆਪਸ਼ਨ ਏ ਸ਼ਾਨਦਾਰ, ਕੀਰਤੀ ਦੇਵੀ, ਕੌਸ਼ਲਜ, ਸੁਮਿਤਰਾ। ਰਾਧਾ ਜੀ ਦੀ ਮਾਤਾ ਜੀ ਦਾ ਨਾਮ ਕੀਰਤੀ ਦੇਵੀ ਸੀ। 14ਵਾਂ ਸਵਾਲ, ਰਾਧਾ ਕ੍ਰਿਸ਼ਨ ਦੀ ਪ੍ਰਸਿੱਧ ਲੀਲਾ ਕਿਹੜੀ ਹੈ? ਆਪਸ਼ਨ ਏ ਮੱਖਣ ਦੀ ਚੋਰੀ, ਰਾਸ ਲੀਲਾ, ਗੋਵਰਧਨ ਲੀਲਾ, ਕਾਲੀਆ ਨਾਗ ਦਮਨ। ਰਾਧਾ ਕ੍ਰਿਸ਼ਨ ਜੀ ਦੀ ਪ੍ਰਸਿੱਧ ਲੀਲਾ ਰਾਸ ਲੀਲਾ ਹੈ। 15ਵਾਂ ਸਵਾਲ, ਕ੍ਰਿਸ਼ਨ ਦਾ ਕਿਹੜਾ ਸ਼ਹਿਰ ਮਸ਼ਹੂਰ ਹੈ? ਆਪਸ਼ਨ ਏ ਕਾਂਸੀ, ਦੁਆਰਕਾ, ਮਥੁਰਾ, ਅਯੋਧਿਆ। ਕ੍ਰਿਸ਼ਨ ਜੀ ਦਾ ਦੁਆਰਕਾ ਸ਼ਹਿਰ ਬਹੁਤ ਮਸ਼ਹੂਰ ਹੈ। 16ਵਾਂ ਸਵਾਲ, ਕ੍ਰਿਸ਼ਨ ਦਾ ਕਿਹੜਾ ਨਾਮ ਰਾਧਾ ਨਾਲ ਜੁੜਿਆ ਹੋਇਆ ਹੈ? ਆਪਸ਼ਨ ਏ ਗੋਪਾਲ, ਮੁਰਾਰੀ, ਸ਼ਿਆਮ ਸੁੰਦਰ, ਮਾਧਵ। ਕ੍ਰਿਸ਼ਨ ਜੀ ਦਾ ਮਾਧਵ ਨਾਮ ਰਾਧਾ ਨਾਲ ਜੁੜਿਆ ਹੋਇਆ ਹੈ। 17ਵਾਂ ਸਵਾਲ, ਰਾਧਾ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਆਪਸ਼ਨ ਏ ਨੰਦਾਰੇ, ਬ੍ਰਿਜਭਾਨ, ਵਾਸੂਦੇਵ, ਉਗਰਸੇਨ। ਰਾਧਾ ਜੀ ਦੇ ਪਿਤਾ ਜੀ ਦਾ ਨਾਮ ਬ੍ਰਿਜਭਾਨ ਸੀ। ਧੰਨਵਾਦ।